ਐਸਕੇਐਮ ਵੱਲੋਂ ਕਾਲ ਦਿੱਤੀ ਹੈ ਵੀ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ ਗਿਆਰਾਂ ਤੋਂ ਚਾਰ ਵਜੇ ਤੱਕ ਸੜਕਾਂ ਤੇ ਖੜੇ ਰਹਿਣਗੇ। ਜਿਹੜਾ WTO ਦੀਆਂ ਪਾਬੰਦੀਆਂ, ਉਹਦੇ ਕਰਕੇ ਇੱਕ ਸਾਡੇ ਰਸਤੇ 'ਚ ਰੋੜਾ ਵੀ ਉਹ ਐਮਐਸਪੀ ਖਤਮ ਕਰਨਾ ਚਾਹੁੰਦੇ ਨੇ, ਔਰ ਐਮਐਸਪੀ ਤੈਅ ਕਰਨ ਦਾ ਫਾਰਮੂਲਾ ਜਿਹੜਾ ਸਵਾਮੀਨਾਥਨ ਕਮਿਸ਼ਨ ਨੇ ਸੀ ਟੂ ਪਲੱਸ ਪੰਜਾਹ ਪਰਸੈਂਟ, ਉਹਦੇ ਉਹਨੂੰ ਲਾਗੂ ਕਰੋ। ਕਿਸਾਨਾਂ ਨੂੰ ਵੀ ਇੱਕ ਆਮ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਂਗ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦਿਓ। ਥਾਂ ਥਾਂ ਧਰਨੇ, ਮੁਜ਼ਾਹਰੇ, ਅੰਦੋਲਨ ਹੋ ਰਹੇ ਨੇ। ਇੱਥੇ ਪੰਜਾਬ ਵਿੱਚ ਇੱਕ ਅੰਦੋਲਨ ਚੱਲ ਰਿਹਾ ਹੈ, ਉੱਥੇ ਐਡਾ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ ਵੀ ਜਿਹੜੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਜਿਨ੍ਹਾਂ ਤੇ ਟੀਅਰ ਗੈਸ ਛੱਡੀ ਹੈ, ਉਹਦੇ ਵਿੱਚ ਪੰਜ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨਾਂ ਅੱਖਾਂ ਦੀ ਨਿਗਾਹ ਚਲੀ ਗਈ। ਸਾਡੇ ਇਲਾਕੇ 'ਚ ਮਰਿਆ, ਇਹ ਕਹਿੰਦੇ ਨੇ ਸਾਡੇ ਇਲਾਕੇ 'ਚ ਮਰਿਆ। ਦੋਨੋਂ ਸਰਕਾਰਾਂ ਟਾਲੇ ਬੁੱਤੇ ਲਾਉਣ ਵਾਸਤੇ ਐਫ ਆਈ ਆਰ ਨਹੀਂ ਕਰ ਰਹੀਆਂ। ਸਾਡੀ ਡਿਮਾਂਡ ਹੈ ਕੋਈ ਤਸ਼ੱਦਦ ਦਾ ਜਿਹੜਾ ਕੀਤਾ ਉਹਦੀ ਉਹਦੀ ਮਾਫੀ ਤਾਂ ਮੰਗੇ ਹੀ ਸਰਕਾਰ। ਹੋਮ ਮਿਨਿਸਟਰ, ਉੱਥੇ ਦਾ ਚੀਫ ਮਿਨਿਸਟਰ, ਉੱਥੇ ਦਾ ਡੀਜੀਪੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਜਿਵੇਂ ਬੈਰੀਕੇਡ ਲਾ ਕੇ ਪੰਜਾਬ ਨੂੰ ਸੀਲ ਕੀਤਾ ਗਿਆ, ਸਾਰੇ ਦੇਸ਼ ਤੋਂ ਅਲੱਗ ਕੀਤਾ ਗਿਆ, ਤੇ ਕਿਸਾਨਾਂ ਦੇ ਹੱਥ 'ਚ ਕੋਈ ਹਥਿਆਰ ਨਹੀਂ, ਉਹ ਸ਼ਾਂਤਮਈ ਜਾ ਰਹੇ ਨੇ। ਤੇ ਐਗਰੀਕਲਚਰ ਨੂੰ ਘੱਟੋ ਘੱਟ, ਜੇ ਤੁਸੀਂ ਬਾਕੀ ਵਪਾਰ ਰੱਖਣਾ ਜੀ ਸਦਕੇ ਰੱਖੋ, ਐਗਰੀਕਲਚਰ ਨੂੰ ਘੱਟੋ ਘੱਟ WTO ਤੋਂ ਬਾਹਰ ਕਰੋ। ਇਹਨਾਂ ਨੂੰ ਜੇ ਤੁਸੀਂ ਇਹਨਾਂ ਕੋਲ ਜ਼ਮੀਨਾਂ ਲੈ ਲਓਗੇ, ਖੇਤੀ ਚੋਂ ਕੱਢ ਦਿਓਗੇ, ਇਹ ਜਾਣਗੇ ਕਿੱਥੇ, ਕਰਨਗੇ ਕੀ? ਅੱਸੀ ਕਰੋੜ ਲੋਕਾਂ ਨੂੰ ਉਹਨਾਂ ਦਾ ਧੰਦਾ ਖੋਹ ਲਓ। ਪ੍ਰੋਟੈਸਟ ਦਾ ਸੰਵਿਧਾਨਿਕ ਹੱਕ ਹੈ ਸਾਡਾ, ਉਹ ਲਗਾਤਾਰ ਜਾਰੀ ਰਹਿਣਾ ਹੈ। ਉਹਨਾਂ ਨੂੰ ਇਹ ਖਦਸ਼ਾ ਵੀ ਇਹਨਾਂ ਨੇ ਸਾਨੂੰ ਚੱਲਣ ਨਹੀਂ ਦੇਣਾ, ਇਸ ਕਰਕੇ ਐਸਕੇਐਮ ਨੂੰ ਢਾਉਣਾ ਜ਼ਰੂਰ ਹੈ।
ਸਤਿ ਸ਼੍ਰੀ ਅਕਾਲ, ਮੈਂ ਹਰਮਨ ਕੁਲਾਰ, Chardikla Time TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਅੱਜ tractor march ਦੀ ਕਾਲ ਦਿੱਤੀ ਹੋਈ ਸੀ ਐਸਕੇਐਮ ਦੇ ਵੱਲੋਂ, ਜਿਸ ਦਾ ਪ੍ਰਭਾਵ ਕਿਹਾ ਜਾਵੇ ਤਾਂ ਪੂਰੇ ਤਰੀਕੇ ਦੇ ਨਾਲ ਵੇਖਣ ਨੂੰ ਮਿਲਿਆ। ਲੁਧਿਆਣਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੇ ਬੀਕੇਯੂ ਉਗਰਾਹਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵੀ ਦੇਖਣ ਨੂੰ ਮਿਲਿਆ ਜਿਹੜਾ tractor march ਦਾ ਪ੍ਰਦਰਸ਼ਨ ਸੀ। ਤੇ ਜੇਕਰ ਜਲੰਧਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ tractor march ਹੋਇਆ। ਤੇ ਗੱਲ ਕੀਤੀ ਜਾਵੇ ਹੁਣ balvir singh rajewal ਦੀ ਤਾਂ ਸਮਰਾਲਾ ਦੇ ਵਿੱਚ ਉਹਦਾ ਪ੍ਰਭਾਵ ਵੇਖਣ ਨੂੰ ਮਿਲਿਆ। ਸੋ ਇਹ ਜਿਹੜੀ ਕਾਲ ਹੈ ਐਸਕੇਐਮ ਦੇ ਵੱਲੋਂ ਦਿੱਤੀ ਗਈ ਸੀ ਕਿਸਾਨੀ ਪ੍ਰਦਰਸ਼ਨ ਨੂੰ ਸਪੋਰਟ ਕਰਨ ਦੇ ਲਈ। ਇਹ ਇੱਕੋ ਮਸਲਾ ਨਹੀਂ ਹੈਗਾ, ਇਸ ਦੇ ਨਾਲ ਦੋ ਹੋਰ ਬੜੇ ਮਸਲੇ ਨੇ। WTO ਦਾ ਜਿਹੜਾ ਸੀ ਵਿਰੋਧ, ਕੋਰਪੋਰੇਟ ਦਾ ਵਿਰੋਧ ਦਰਅਸਲ ਕੀਤਾ ਜਾਣਾ ਸੀ ਅੱਜ। ਸੋ ਇਹ ਕਿਹਾ ਗਿਆ ਸੀ ਕਿ ਸੌ ਦੀ ਲੜੀ ਦੇ ਵਿੱਚ ਜਿਹੜੇ ਟਰੈਕਟਰ ਨੇ ਉਹ ਚੱਲਣਗੇ, ਵੱਖ-ਵੱਖ ਨੈਸ਼ਨਲ ਹਾਈਵੇ ਤੇ ਚੱਲਣਗੇ ਜ਼ਰੂਰ, ਪਰ ਉਹ ਆਮ ਪਬਲਿਕ ਨੂੰ ਤੰਗ ਨਹੀਂ ਕਰਨਗੇ। ਇੱਕ ਸਾਈਡ ਤੇ ਲਗਾ ਕੇ ਇਹ ਹੈ ਟਰੈਕਟਰ ਜਿਹੜੇ ਪ੍ਰਦਰਸ਼ਨ ਕੀਤਾ ਜਾਵੇਗਾ, ਪਰ ਆਮ ਪਬਲਿਕ ਨੂੰ ਤੰਗ ਬਿਲਕੁਲ ਨਹੀਂ ਕੀਤਾ ਗਿਆ ਤੇ ਬੜੇ ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰਦਰਸ਼ਨ ਹੈ ਜਿਹੜਾ ਨੇਪਰੇ ਚੜਿਆ। ਜਿਵੇਂ ਕਿ ਸਰਵਨ ਸਿੰਘ ਪੰਧੇਰ ਨੇ ਕਿਹਾ ਸੀ, balvir singh rajewal ਨੇ ਕਿਹਾ ਸੀ ਕਿ ਉਸ ਤਰੀਕੇ ਦਾ ਜਿਹੜਾ ਸਪੋਰਟ ਹੈ ਜਿਹੜਾ ਐਸਕੇਐਮ ਦਾ ਉਹ ਦੇਖਣ ਨੂੰ ਮਿਲਿਆ ਉਹਨਾਂ ਦੇ ਨਾਲ ਜਿਹੜੇ ਖੜੇ ਹੋਏ ਨੇ, ਤੇ ਇਸ ਦਾ ਜਿਹੜਾ ਅਸਰ ਹੈ ਉਹ ਆਮ ਪਬਲਿਕ ਤੇ ਬਿਲਕੁਲ ਵੀ ਨਹੀਂ ਹੋਇਆ ਹੈਗਾ। ਤੇ ਇਸ ਜਿਹੜੇ ਮੁੱਦੇ ਦੇ ਵਿੱਚ ਅਸੀਂ ਡਿਸਕਸ ਕਰ ਰਹੇ ਸੀ, ਤਿੰਨ ਗੱਲਾਂ ਨੇ। ਸਭ ਤੋਂ ਪਹਿਲੀ ਅਹਿਮ ਗੱਲ ਤਾਂ ਇਹ ਹੈ ਕਿ ਐਸਕੇਐਮ ਦਾ ਸਪੋਰਟ ਕਿਸਾਨੀ ਪ੍ਰਦਰਸ਼ਨ ਨੂੰ, ਤੇ ਦੂਸਰਾ ਸਭ ਤੋਂ ਬੜਾ W T O, corporate ਘਰਾਣਿਆਂ ਨੂੰ ਖੇਤੀ ਤੋਂ ਦੂਰ ਕਰਨਾ ਸਭ ਤੋਂ ਬੜਾ ਮਸਲਾ ਹੈ, ਇਸ ਨੂੰ ਲੈ ਕੇ ਅੱਜ ਇਹ ਕਾਲ ਦਿੱਤੀ ਗਈ ਸੀ। ਤੇ ਤੀਸਰਾ ਸਭ ਤੋਂ ਬੜਾ ਮਸਲਾ, ਪ੍ਰਦਰਸ਼ਨ ਦੇ ਦੌਰਾਨ ਜਿੰਨੇ ਵੀ ਕਿਸਾਨ ਨੇ ਜਿਹੜੇ ਉਹ ਜ਼ਖਮੀ ਹੋਏ ਨੇ, ਕਈ ਕਿਸਾਨਾਂ ਦੀ ਮੌਤ ਹੋਈ ਹੈ, ਜਿਵੇਂ ਕਿ ਬੀਤੇ ਦਿਨੀ ਗੁਰਜੰਟ ਦੀ ਮੌਤ ਨੂੰ ਲੈ ਕੇ ਜਿਹੜੇ ਨਾਰੇ ਸੀ ਬਾਰਡਰ ਤੇ ਲਗਾਏ ਗਏ ਕਿਸਾਨਾਂ ਦੇ ਵੱਲੋਂ, ਫੁੱਲਾਂ ਦੀ ਵਰਖਾ ਤੱਕ ਕੀਤੀ ਗਈ। ਸੋ ਬੜਾ ਮਸਲਾ ਸੀਗਾ ਤੇ ਉਹਨਾਂ ਦੀ ਸਪੋਰਟ ਦੇ ਵਿੱਚ ਲਾ ਲਓ, ਹਰਿਆਣਾ ਸਰਕਾਰ ਦੇ ਵਿਰੋਧ ਦੇ ਵਿੱਚ ਲਾ ਲਓ, ਤਾਂ ਐਸਕੇਐਮ ਨੇ ਸਪੋਰਟ ਕਰਨਾ ਸੀ। ਸੋ ਅੱਜ ਇਹ ਕਾਲ ਦਿੱਤੀ ਹੋਈ ਸੀ, ਵੱਖ-ਵੱਖ ਥਾਵਾਂ ਤੇ ਜਿਹੜਾ ਹੈ ਪੁਰਜ਼ੋਰ ਪ੍ਰਭਾਵ ਵੇਖਣ ਨੂੰ ਮਿਲਿਆ।
ਇਸ ਤਰ੍ਹਾਂ ਵੀ ਅੱਜ ਸਾਰੀ ਦੁਨੀਆ ਦੇ ਵਿੱਚ W T O ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿਰੋਧ 'ਚ ਤਿੰਨ ਦਿਨਾਂ ਸੈਸ਼ਨ W T O ਦਾ ਚੱਲ ਰਿਹਾ, ਅੱਜ ਤੋਂ ਸ਼ੁਰੂ ਹੋਇਆ। ਉਹਦੇ ਵਿਰੋਧ 'ਚ ਸਾਰੀ ਦੁਨੀਆ ਦੇ ਵਿੱਚ ਕਿਸਾਨ ਜਿਹੜਾ ਟਰੈਕਟਰ ਲੈ ਕੇ ਸੜਕਾਂ 'ਤੇ ਉਤਰਿਆ। ਫਰਾਂਸ ਵਿੱਚ ਵੀ ਅੱਜ ਕਿਸਾਨ ਟਰੈਕਟਰਾਂ ਟਰੈਕਟਰ ਲੈ ਕੇ ਸੜਕਾਂ 'ਤੇ ਖੜ੍ਹੇ ਹੈ। ਭਾਰਤ ਵਿੱਚ ਅਸੀਂ ਵੀ ਐਸ ਕੇ ਐਮ ਵੱਲੋਂ ਕਾਲ ਦਿੱਤੀ ਹੈ ਵੀ ਸਾਰੇ ਕਿਸਾਨ ਆਪਣੇ ਟਰੈਕਟਰ ਲੈ ਕੇ ਗਿਆਰਾਂ ਤੋਂ ਚਾਰ ਵਜੇ ਤੱਕ ਸੜਕਾਂ 'ਤੇ ਖੜ੍ਹੇ ਰਹਿਣਗੇ। ਔਰ ਸਾਡਾ ਪ੍ਰੋਟੈਸਟ ਹੈ, ਸਾਡੀਆਂ ਜਿਹੜਾ W T O ਦੀਆਂ ਪਾਬੰਦੀਆਂ ਉਹਦੇ ਕਰਕੇ ਇੱਕ ਸਾਡੇ ਰਸਤੇ 'ਚ ਰੋੜਾ ਵੀ ਉਹ ਐਮ ਐਸ ਪੀ ਖਤਮ ਕਰਨਾ ਚਾਹੁੰਦੇ ਨੇ। ਸਾਡੀ ਸਾਡਾ ਇੱਕ ਅੰਦੋਲਨ ਚੱਲ ਰਿਹਾ ਭਾਰਤ ਵਿੱਚ, ਜਿਹਦੇ 'ਚ ਅਸੀਂ ਮੁੱਖ ਤੌਰ 'ਤੇ ਕਹਿੰਦੇ ਹਾਂ ਵੀ ਐਮ ਐਸ ਪੀ ਜਿਹੜੀ ਹੈ ਸਾਨੂੰ ਉਹ ਉਹਨੂੰ ਲਾਗੂ ਕਰਨ ਵਾਸਤੇ, ਉਹਦੀ ਗਰੰਟੀ ਦੇਣ ਵਾਸਤੇ ਕਾਨੂੰਨ ਬਣਾਓ ਔਰ ਐਮ ਐਸ ਪੀ ਤੈਅ ਕਰਨ ਦਾ ਫਾਰਮੂਲਾ ਜਿਹੜਾ ਸਵਾਮੀਨਾਥਨ ਕਮਿਸ਼ਨ ਨੇ ਸੀ ਟੂ ਪਲੱਸ ਫਿਫਟੀ ਪਰਸੈਂਟ ਉਹਦੇ ਉਹਨੂੰ ਲਾਗੂ ਕਰੋ। ਕਿਸਾਨਾਂ ਦੇ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੋ। ਕਿਸਾਨਾਂ ਨੂੰ ਵੀ ਇੱਕ ਆਮ ਜਿਹੜੇ ਮੁਲਾਜ਼ਮ ਨੇ ਉਹਨਾਂ ਵਾਂਗ ਦਸ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਦਿਓ। ਉਹ ਇੱਦਾਂ ਦੀਆਂ ਸਾਡੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਸਾਡੀ ਲੜਾਈ ਜਾਰੀ ਹੈ। ਔਰ ਉਹ ਇਸ ਮੌਕੇ ਥਾਂ ਥਾਂ ਧਰਨੇ, ਮੁਜ਼ਾਹਰੇ, ਅੰਦੋਲਨ ਹੋ ਰਹੇ ਨੇ। ਇੱਥੇ ਪੰਜਾਬ ਵਿੱਚ ਇੱਕ ਅੰਦੋਲਨ ਚੱਲ ਰਿਹਾ ਹੈ, ਉੱਥੇ ਐਡਾ ਤਸ਼ੱਦਦ ਹੋਇਆ ਕਿਸਾਨਾਂ ਦੇ ਉੱਤੇ, ਇੱਕ ਕਿਸਾਨ ਸ਼ਹੀਦ ਹੋ ਗਿਆ ਗੋਲੀ ਨਾਲ, ਚਾਰ ਹੋਰ ਕਿਸਾਨ ਵੀ ਸ਼ਹੀਦ ਹੋਏ, ਢਾਈ ਸੌ ਕਿਸਾਨ ਉੱਥੇ ਫੱਟੜ ਹੋਇਆ। ਅਸੀਂ ਆਪਣੇ ਐਸ ਕੇ ਐਮ ਵੱਲੋਂ, ਮੈਂ ਕੱਲ੍ਹ ਚੰਡੀਗੜ੍ਹ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਕੇਸ ਤਿਆਰ ਕਰਵਾ ਕੇ ਆਇਆ, ਇੱਕ ਦੋ ਦਿਨਾਂ ਵਿੱਚ ਹਾਈ ਕੋਰਟ ਦੀ ਰਿਟ ਦਾਇਰ ਹੋ ਜਾਏਗੀ ਵੀ ਜਿਹੜੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਜਿਨ੍ਹਾਂ ਤੇ ਟੀਅਰ ਗੈਸ ਛੱਡੀ ਹੈ, ਉਹਦੇ ਵਿੱਚ ਪੰਜ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੀ ਦੋਨਾਂ ਅੱਖਾਂ ਦੀ ਨਿਗਾਹ ਚਲੀ ਗਈ। ਜਿਹਦੀ ਨਿਗਾਹ ਚਲੀ ਗਈ ਉਹ ਤਾਂ ਸਾਰੀ ਉਮਰ ਵਾਸਤੇ ਮਰਿਆਂ ਤੋਂ ਵੀ ਭੈੜਾ ਹੈ। ਤੇ ਉਹਨਾਂ ਦੀ ਕੋਈ ਗੱਲ ਕਿਉਂ ਨਹੀਂ ਕਰ ਰਿਹਾ? ਉਹਨਾਂ ਦੇ ਉਹਨਾਂ ਦਾ ਕੋਈ ਪਰਚਾ ਕਿਉਂ ਨਹੀਂ ਦਰਜ ਕਰ ਰਹੇ? ਉਹ ਜਿਹੜਾ ਤਿੰਨ ਸੌ ਦੋ ਦਾ ਉਹਦੇ ਪਰਚੇ ਦੇ ਹਰਿਆਣਾ ਸਰਕਾਰ ਕਹਿੰਦੀ ਹੈ ਜੀ ਸਾਡੇ ਇਲਾਕੇ 'ਚ ਮਰਿਆ, ਇਹ ਕਹਿੰਦੇ ਨੇ ਸਾਡੇ ਇਲਾਕੇ 'ਚ ਮਰਿਆ। ਦੋਨੋਂ ਸਰਕਾਰਾਂ ਟਾਲੇ ਬੁੱਤੇ ਲਾਉਣ ਵਾਸਤੇ ਐਫ ਆਈ ਆਰ ਨਹੀਂ ਕਰ ਰਹੀਆਂ, ਉਹਦਾ ਪੋਸਟਮਾਰਟਮ ਕਰਕੇ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਨੇ। ਉਹ ਸਾਡਾ ਸਾਡੀ ਡਿਮਾਂਡ ਹੈ ਕੋਈ ਸਰ ਤਸ਼ੱਦਦ ਤਾਂ ਜਿਹੜਾ ਕੀਤਾ ਉਹਦੀ ਉਹਦੀ ਮਾਫੀ ਤਾਂ ਮੰਗੇ ਹੀ ਸਰਕਾਰ। ਪਹਿਲਾਂ ਐਫ ਆਈ ਆਰ ਕਰਕੇ ਜਿਹੜਾ ਹਰਿਆਣੇ ਦੇ ਹੈਗਾ ਹੋਮ ਮਿਨਿਸਟਰ, ਉੱਥੇ ਦਾ ਚੀਫ ਮਿਨਿਸਟਰ, ਉੱਥੇ ਦਾ ਡੀ ਜੀ ਪੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਅਮਿਤ ਸ਼ਾਹ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਕਿਉਂਕਿ ਉਹਦੇ ਉਹਦੀ ਹਦਾਇਤਾਂ ਦੇ ਬਿਨਾਂ ਇੱਦਾਂ ਬੈਰੀਕੇਡ ਬੰਦ ਨਹੀਂ ਹੋ ਸਕਦੇ। ਜਿਵੇਂ ਬੈਰੀਕੇਡ ਲਾ ਕੇ ਪੰਜਾਬ ਨੂੰ ਸੀਲ ਕੀਤਾ ਗਿਆ, ਸਾਰੇ ਦੇਸ਼ ਤੋਂ ਅਲੱਗ ਕੀਤਾ ਗਿਆ, ਇਹ ਟੋਟਲੀ ਅਨਕਨਸਟੀਟਿਊਸ਼ਨਲ ਹੈ। ਵਿਧਾਨ 'ਚ ਸਾਡੇ ਕਿਤੇ ਨਹੀਂ ਲਿਖਿਆ ਹੋਇਆ ਸੰਵਿਧਾਨ 'ਚ ਕੋਈ ਇੱਦਾਂ ਸਰਕਾਰ ਨੂੰ ਕੋਈ ਅਧਿਕਾਰ ਹੈ ਜਿਹੜੀ ਨੈਸ਼ਨਲ ਹਾਈਵੇਜ਼ ਨੇ ਉਹਨਾਂ ਨੂੰ ਰੋਕਿਆ ਜਾਏ। ਨੈਸ਼ਨਲ ਹਾਈਵੇਜ਼ ਲੋਕਾਂ ਦੇ ਆਉਣ ਜਾਣ ਵਾਸਤੇ ਬਣਾਈ ਹੈ ਔਰ ਕਮਾਲ ਇਹ ਹੈ ਕਿ ਕਿਸਾਨਾਂ ਦੇ ਹੱਥ 'ਚ ਕੋਈ ਹਥਿਆਰ ਨਹੀਂ, ਉਹ ਸ਼ਾਂਤਮਈ ਜਾ ਰਹੇ ਨੇ ਅਤੇ ਉਹਨਾਂ ਨੂੰ ਗੋਲੀਆਂ ਨਾਲ ਬੈਰੀਕੇਡ ਲਾ ਲਾ ਕੇ ਰੋਕਿਆ ਹੋਇਆ। ਅਤੇ ਇਹ ਕਿਸੇ ਦੇਸ਼ 'ਚ, ਦੁਨੀਆ ਦੇ ਕਿਸੇ ਵੀ ਦੇਸ਼ 'ਚ ਇਸ ਤਰ੍ਹਾਂ ਦਾ ਵਰਤਾਰਾ ਦੇਖਣ ਨੂੰ ਨਹੀਂ ਮਿਲਦਾ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਜਿਹੜਾ ਤਸ਼ੱਦਦ ਹੋਇਆ ਕਿਸਾਨਾਂ 'ਤੇ ਉਹਦੀ ਨਿੰਦਾ ਕਰਦੇ ਹਾਂ। ਦੂਸਰਾ, W T O ਦੀ ਜਿਹੜੀ ਬੈਠਕ ਹੋ ਰਹੀ ਹੈ, ਸਾਡਾ ਕਹਿਣਾ ਭਾਰਤ ਸਰਕਾਰ ਨੂੰ ਕਿ ਐਗਰੀਕਲਚਰ ਨੂੰ ਘੱਟੋ ਘੱਟ, ਜੇ ਤੁਸੀਂ ਬਾਕੀ ਵਪਾਰ ਰੱਖਣਾ ਜੀ ਸਦਕੇ ਰੱਖੋ, ਐਗਰੀਕਲਚਰ ਨੂੰ ਘੱਟੋ ਘੱਟ ਡਬਲਯੂ ਟੀ ਓ ਤੋਂ ਬਾਹਰ ਕਰੋ। ਇਹ ਇਹਨੂੰ ਬਚਾਉਣਾ, ਐਡੀ ਵੱਡੀ ਗਿਣਤੀ ਜਿਹੜੇ ਲੋਕ ਖੇਤੀ 'ਤੇ ਆਪਣੀ ਜ਼ਿੰਦਗੀ ਚਲਾਉਂਦੇ ਨੇ, ਇਹਨਾਂ ਨੂੰ ਨਾ ਤਾਂ ਹੋਰ ਕੋਈ ਕੰਮ ਆਉਂਦਾ, ਨਾ ਇਹਨਾਂ ਕੋਲ ਕੋਈ ਸਕਿੱਲ ਹੈ, ਨਾ ਇਹਨਾਂ ਕੋਲ ਬਿਜ਼ਨਸ ਕਰਨ ਵਾਸਤੇ ਪੈਸਾ ਹੈ। ਇਹਨਾਂ ਨੂੰ ਜੇ ਤੁਸੀਂ ਇਹਨਾਂ ਕੋਲ ਜ਼ਮੀਨਾਂ ਲੈ ਲਓਗੇ, ਖੇਤੀ ਚੋਂ ਕੱਢ ਦਿਓਗੇ, ਇਹ ਜਾਣਗੇ ਕਿੱਥੇ, ਕਰਨਗੇ ਕੀ? ਇਹਦਾ ਕੋਈ ਹੋਰ ਕੁਝ ਕਰਨ ਜੋਗੇ ਨਹੀਂ ਤੇ ਫਿਰ ਇੱਥੇ ਬਗਾਵਤ ਹੋਏਗੀ, ਹੋਰ ਕੀ ਹੋਏਗਾ? ਜੇ ਤੁਸੀਂ ਅੱਸੀ ਕਰੋੜ ਲੋਕਾਂ ਨੂੰ ਉਹਨਾਂ ਦਾ ਧੰਦਾ ਖੋਹ ਲਓ। ਅੱਜ ਦੁਨੀਆ ਦੇ ਵੱਡੇ ਜਿਹੜੇ ਅਰਬ ਖਰਬਪਤੀ ਨੇ, ਬਿਲ ਗੇਟਸ ਦੇ ਖਿਲਾਫ ਫਰਾਂਸ ਵਿੱਚ, ਰੋਮਾਨੀਆ 'ਚ, ਜਰਮਨੀ 'ਚ, ਸਾਰੇ ਯੂਰਪ ਦੇ ਵਿੱਚ ਥਾਂ ਥਾਂ ਮੁਜ਼ਾਹਰੇ ਹੋਏ ਨੇ। ਉਹ ਲੱਖ ਲੱਖ ਏਕੜ ਜ਼ਮੀਨ ਹਰ ਦੇਸ਼ ਵਿੱਚ ਖਰੀਦੀ ਤੁਰਿਆ ਜਾ ਰਿਹਾ। ਉਹ ਕਹਿੰਦਾ ਵੀ ਜਿਹੜੇ ਵੱਡੇ ਕੋਰਪੋਰੇਟ ਘਰਾਣੇ ਨੇ ਦੁਨੀਆ ਦੇ, ਉਹ ਚਾਹੁੰਦੇ ਨੇ ਵੀ ਜਿਹੜਾ ਖਾਣਾ ਹੈ ਜੇ ਇਹਦੇ 'ਤੇ ਸਾਡਾ ਕਬਜ਼ਾ ਹੋ ਜਾਏ, ਆਮ ਦੁਨੀਆ ਸਾਡੀ ਸਾਡੀ ਗੁਲਾਮ ਹੋ ਜਾਏਗੀ। ਖਾਣੇ ਤੋਂ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ। ਕੋਰਪੋਰੇਟ ਹਾਊਸਿਸ ਦੀ ਅੱਖ ਹੈ, ਉਹਨਾਂ ਕੋਲ ਇੰਡਸਟਰੀ ਤਾਂ ਹੈ ਹੀ। ਉਹਨਾਂ ਨੇ ਕਿਹਾ ਇੰਡਸਟਰੀ ਤੋਂ ਬਿਨਾਂ, ਸਭ ਤੋਂ ਬਿਨਾਂ ਮਨੁੱਖ, ਖਾਣੇ ਤੋਂ ਬਿਨਾਂ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ, ਇਸ ਕਰਕੇ ਖਾਣੇ 'ਤੇ ਕਬਜ਼ਾ ਕਰੋ। ਖਾਣ ਵਾਲੀਆਂ ਚੀਜ਼ਾਂ ਖੇਤ 'ਚ ਪੈਦਾ ਹੁੰਦੀਆਂ। ਉਹ ਕਹਿੰਦੇ ਇਹਨਾਂ ਤੋਂ ਜ਼ਮੀਨਾਂ ਲੈ ਲਓ, ਜ਼ਮੀਨਾਂ ਲੈ ਕੇ ਅਸੀਂ ਖੇਤੀ ਕਰਵਾਵਾਂਗੇ। ਔਰ ਨਾਲ ਹੀ ਇਹ ਵੀ ਬੜਾ ਸਪਸ਼ਟ ਕਰਦੇ, ਜਿਸ ਪਾਸੇ ਨੂੰ ਭਾਰਤ ਸਰਕਾਰ ਤੁਰੀ ਹੈ, ਇੱਥੇ ਜਿਵੇਂ ਸਾਡਾ ਸਮਰਾਲਾ ਸ਼ਹਿਰ ਹੈ, ਇੱਥੇ ਜਿਹੜੀਆਂ ਦੁਕਾਨਾਂ ਨੇ ਛੋਟੀਆਂ ਛੋਟੀਆਂ ਕੋਈ ਨਹੀਂ ਰਹਿਣੀ। ਇੱਥੇ ਇੱਕ ਮਾਲ ਖੁੱਲ੍ਹ ਗਿਆ ਨਾ ਸੀਅਰਸ ਵਾਲੇ ਦਾ, ਸਾਰੇ ਸਮਰਾਲੇ ਦੇ ਬਿਜ਼ਨਸ ਨੂੰ ਖਾ ਜਾਊ। ਪਰ ਜਿੱਧਰ ਨੂੰ ਭਾਰਤ ਸਰਕਾਰ ਚੱਲ ਰਹੀ ਹੈ, ਉਹ ਇਸੇ ਪਾਸੇ ਚੱਲ ਰਹੀ ਆ। ਇੱਕ ਵੱਡਾ ਰੌਲਾ ਜਿਹੜੇ ਸਾਡੇ ਆਪਣੇ ਕਾਰਪੋਰੇਟ ਹਾਊਸਿਸ ਨੇ, ਉਹ ਸਾਡੀ ਸਾਡੀ ਸਰਕਾਰ ਦੇ ਸਾਹਮਣੇ ਧਿਰ ਬਣ ਕੇ ਖੜ੍ਹੇ ਨੇ ਸਾਨੂੰ ਲੁੱਟਣ ਵਾਸਤੇ। ਜਿਹੜਾ ਆਇਲ ਸੀਡ ਸਾਡੇ ਨਹੀਂ ਖਰੀਦ ਹੋ ਰਹੇ, ਉਹ ਸਮਝ ਪੈਂਦੀ ਹੈ ਕਿ ਸਾਰੀ ਟੋਟਲ ਇੰਪੋਰਟ ਅਡਾਨੀ ਦੀ ਹੈ ਖਾਣ ਵਾਲੇ ਤੇਲਾਂ ਦੀ, ਇਸੇ ਕਰਕੇ ਸਾਡੇ ਆਇਲ ਸੀਡਸ ਨਹੀਂ ਖਰੀਦ ਹੋ ਰਹੇ। ਸਾਡੀ ਮੰਗ ਹੈ ਕਿ ਸਰਕਾਰ ਡਬਲਯੂ ਟੀ ਓ ਤੋਂ ਬਾਹਰ ਆਵੇ, ਕਿਸਾਨਾਂ ਨੂੰ ਉਹਨਾਂ ਦੀ ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਦੇਵੇ, ਉਹਨਾਂ ਦੇ ਕਰਜ਼ੇ ਤੇ ਲਕੀਰ ਫੇਰੇ, ਕਿਉਂਕਿ ਤੁਸੀਂ ਹਮੇਸ਼ਾ ਘੱਟ ਭਾਅ ਦੇ ਕੇ ਕਿਸਾਨ ਦਾ ਜੋ ਮੁਨਾਫਾ ਸੀ ਉਹ ਨਿਚੋੜ ਲਿਆ, ਤੁਹਾਡੀ ਜੇਬ 'ਚ ਗਿਆ, ਕਿਸਾਨਾਂ ਦੇ ਕੋਲ ਨਹੀਂ ਆਇਆ। ਜੇ ਤੁਸੀਂ ਹਰ ਸਾਲ ਸਾਢੇ ਤਿੰਨ ਤਿੰਨ ਸਾਢੇ ਤਿੰਨ ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰਕੇ ਇੰਨੀ ਟੈਕਸ ਬੈਨੀਫਿਟ ਦੇ ਕੇ ਉਹਨਾਂ ਨੂੰ ਹਰ ਸਾਲ ਨਿਵਾਜ ਸਕਦੇ ਹੋ, ਤਾਂ ਤੁਸੀਂ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰਦੇ? ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵੀ ਮਾਫ ਹੋਣਾ ਚਾਹੀਦਾ। ਇਹਦੇ ਲਈ ਲੜਾਈ ਹੈ। ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਜਿਸ ਤਰ੍ਹਾਂ ਸਾਰੇ ਦੇਸ਼ ਵਿੱਚ ਅੱਜ ਹੁੰਗਾਰਾ ਭਰਿਆ ਲੋਕਾਂ ਨੇ, ਸੜਕਾਂ ਤੇ ਕਿਸਾਨ ਨਿਕਲੇ ਨੇ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਬੇਨਤੀ ਹੈ ਵੀ ਅਗਲਾ ਪ੍ਰੋਗਰਾਮ ਜਿਹੜਾ ਚੌਦਾਂ ਮਾਰਚ ਨੂੰ ਰਾਮਲੀਲਾ ਮੈਦਾਨ 'ਚ ਇੱਕ ਵੱਡਾ ਇਕੱਠ ਕਰਕੇ, ਰਾਮਲੀਲਾ ਮੈਦਾਨ 'ਚ ਇੱਕ ਮਹਾਂ ਪੰਚਾਇਤ ਕਰਕੇ ਸਰਕਾਰ ਨੂੰ ਹੋਰ ਚੇਤਾਵਨੀ ਦੇਣੀ ਹੈ। ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਉਦੋਂ ਕੋਡ ਲੱਗ ਜਾਏਗਾ। ਕੋਡ ਲੱਗੇ ਨਾ ਲੱਗੇ ਉਹ ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਪ੍ਰੋਟੈਸਟ ਦਾ ਸੰਵਿਧਾਨਕ ਹੱਕ ਹੈ ਸਾਡਾ, ਉਹ ਲਗਾਤਾਰ ਜਾਰੀ ਰਹਿਣਾ ਹੈ। ਇਹਦੇ ਬਾਅਦ ਅਗਲਾ ਪ੍ਰੋਗਰਾਮ ਨਵੀਂ ਸਰਕਾਰ ਆਏਗੀ, ਉਹਦੇ ਗਲ 'ਚ ਫਾਹਾ ਪਿਆ ਰਹੇਗਾ। ਅੱਜ ਡਰ ਸਿਰਫ ਇੱਕੋ ਇੱਕ ਹੈ ਭਾਰਤ ਸਰਕਾਰ ਨੂੰ, ਮੋਦੀ ਸਰਕਾਰ ਨੂੰ। ਉਹ ਕਹਿੰਦੇ ਬਾਕੀ ਤਾਂ ਸਾਰੇ ਮੈਂ ਢਾਹ ਲਏ, ਆਹ ਇੱਕ ਐਸ ਕੇ ਐਮ ਹੈ ਜਿਹੜਾ ਮੇਰੇ ਰਸਤੇ 'ਚ ਰੋੜਾ ਹੈ। ਇਹ ਐਸ ਕੇ ਐਮ ਨੂੰ ਢਾਉਣਾ ਬਹੁਤ ਜ਼ਰੂਰੀ ਹੈ। ਜੇ ਇਹ ਨਾ ਢਾਇਆ ਇਹਨਾਂ ਨੇ ਸਾਨੂੰ ਸਰਕਾਰ ਚਲਾਉਣ ਨਹੀਂ ਦੇਣੀ। ਨਵੀਂ ਸਰਕਾਰ ਭਾਵੇਂ ਬਣ ਜਾਵੇ, ਉਹਨਾਂ ਨੂੰ ਇਹ ਖਦਸ਼ਾ ਵੀ ਇਹਨਾਂ ਨੇ ਸਾਨੂੰ ਚੱਲਣ ਨਹੀਂ ਦੇਣਾ, ਇਸ ਕਰਕੇ ਐਸ ਕੇ ਐਮ ਨੂੰ ਢਾਉਣਾ ਜ਼ਰੂਰ ਹੈ। ਔਰ ਐਸ ਕੇ ਐਮ ਦੇ ਉੱਤੇ ਹੀ ਹਮਲੇ ਕਰ ਰਹੀ ਹੈ ਉਹ, ਔਰ ਜਿੰਨਾ ਉਹਨਾਂ ਦਾ ਲੱਗਿਆ ਹੋਇਆ ਜ਼ੋਰ ਐਸ ਕੇ ਐਮ ਦੇ ਵਿਰੁੱਧ ਚੱਲਿਆ ਤੇ ਐਸ ਕੇ ਐਮ ਉਹਨਾਂ ਦੇ ਚੈਲੰਜ ਕਬੂਲ ਕਰਦਾ। ਅਸੀਂ ਜਦੋਂ ਤੱਕ ਸਰਕਾਰ ਇਹ ਨੀਤੀਆਂ ਨਹੀਂ ਬਦਲਦੀ, ਉਦੋਂ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ।
ਰਾਜੇਵਾਲ ਸਾਹਿਬ, ਜਿਹੜੀਆਂ ਜਥੇਬੰਦੀਆਂ ਵੱਲੋਂ ਸ਼ੰਭੂ ਬਾਰਡਰ ਤੇ ਅੰਦੋਲਨ ਹੋ ਰਿਹਾ ਹੈ, ਕਿ ਐਸਕੇਐਮ ਉਦੋਂ ਦਿੱਲੀ ਪੁਲਿਸ ਵੱਲ ਜਾ ਕੇ ਸਮਰਥਨ ਦੇਵੇਗੀ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ?
ਉਹ ਉਹ ਅਸੀਂ ਛੇ ਮੈਂਬਰੀ ਕਮੇਟੀ ਬਣਾਈ ਹੈ, ਉਹ ਗੱਲਬਾਤ ਕਰ ਰਹੀ ਹੈ, ਉਹਦੇ ਬਾਅਦ ਜੋ ਨਿਕਲੇਗਾ ਦੱਸ ਦਿੰਦੇ।
ਸਰ, ਜਿਵੇਂ ਕਿ ਇੱਕ ਹੋਰ ਸਵਾਲ ਹੈ ਕਿ ਜਿਹੜੀਆਂ ਜਥੇਬੰਦੀਆਂ ਨੇ ਸ਼ੰਭੂ ਬਾਰਡਰ ਅੰਦੋਲਨ ਕਰ ਰਹੀਆਂ, ਕਿ ਤੁਹਾਨੂੰ ਕੀ ਲੱਗਦਾ ਕੋਈ ਜਲਦਬਾਜ਼ੀ ਨਹੀਂ ਕੀਤੀ ਗਈ ਉਹਨਾਂ ਵੱਲੋਂ? ਤੁਹਾਨੂੰ ਕੀ ਲੱਗਦਾ?
ਨਹੀਂ, ਮੈਂ ਇਹਦੇ ਕਮੈਂਟ ਨਹੀਂ ਕਰਨਾ। ਉਹਨਾਂ ਨੇ ਅੰਦੋਲਨ ਕੀਤਾ, ਉਹ ਨਾ ਉਹਨਾਂ ਦੇ ਹਿੱਤ 'ਚ ਹੈ, ਨਾ ਸਾਡੇ ਹਿੱਤ 'ਚ ਹੈ।